ਸਤਿ ਸ਼੍ਰੀ ਅਕਾਲ ਜੀ ਦੋਸਤੋ। ਨਾਮ ਰਾਮਭਜਨ ਸਿੰਘ ਹੈ, ਪਿੰਡ ਲਹਿਰਾ ਬੇਗਾ ਹੈ। ਬਾਈ ਪ੍ਰੋਫੈਸ਼ਨ ਮੈਂ ਗਵਰਨਮੈਂਟ ਟੀਚਰ ਹਾਂ। ਤਾਂ ਇਸ ਕੰਮ ਦੀ ਸ਼ੁਰੂਆਤ ਪ੍ਰੋਡਕਟ ਨਾਲ ਹੀ ਹੋਈ ਸੀ। ਵਾਈਫ ਨੂੰ ਪ੍ਰੋਬਲਮ ਸੀ, ਉਹਨਾਂ ਦਾ ਖੂਨ ਨਹੀਂ ਵਧ ਰਿਹਾ ਸੀ, ਤਾਂ ਜਗਦੀਪ ਬੇਗਾ ਸਰ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਪ੍ਰੋਡਕਟ ਰეკਮੈਂਡ ਕੀਤੇ ਸੀਗੇ। ਨਿਊਟਰੀ ਲਾਈਫ ਫੀਲਿੰਗ ਆਇਰਨ ਦੇ ਕੈਪਸੂਲ ਸੀਗੇ ਤੇ ਸਪਿਰੂਲੀਨਾ ਗੋਲਡ ਸੀਗਾ। ਤਾਂ ਉਹ ਲੈਣ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਜਿਹੜਾ ਐਚਬੀ ਸੀਗਾ, ਉਹ ਛੇ ਪੁਆਇੰਟ ਅੱਠ ਤੋਂ ਦਸ ਪੁਆਇੰਟ ਅੱਠ ਹੋ ਗਿਆ। ਤਾਂ ਵਿਸ਼ਵਾਸ ਬਣ ਗਿਆ। ਇਸ ਤਰ੍ਹਾਂ ਦਾ ਪ੍ਰੋਗਰਾਮ ਦੇਖਿਆ। ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ ਆਉਣ ਤੋਂ ਬਾਅਦ ਪਤਾ ਲੱਗਿਆ ਕਿ ਬਹੁਤ ਸਾਰੇ ਦੋਸਤ ਹੈਗੇ ਆ, ਕੋਈ ਫੁੱਲ ਟਾਈਮ ਕਰ ਰਿਹਾ ਇਸ ਨੂੰ ਤੇ ਕੁਝ ਪਾਰਟ ਟਾਈਮ ਕਰ ਰਿਹਾ। ਹੁਣ ਕੰਮ ਨੂੰ ਕਰਨਾ ਸ਼ੁਰੂ ਕੀਤਾ, ਪਾਰਟ ਟਾਈਮ ਮੇਰੇ ਕੋਲ ਟਾਈਮ ਸੀਗਾ, ਤਾਂ ਸੁਪਨੇ ਵੱਡੇ ਸੀ, ਕਿਉਂਕਿ ਜੌਬ ਦੇ ਵਿੱਚ ਜੋ ਇਨਕਮ ਆ ਰਹੀ ਸੀ, ਉਹਦੇ ਨਾਲੋਂ ਪੂਰੇ ਨਹੀਂ ਹੋਣੇ ਸੀਗੇ। ਤੇ ਇਸ ਕਰਕੇ ਪਤਾ ਲੱਗਿਆ ਕਿ ਜੋ ਟੀਮ ਬਣਾਉਂਦੇ ਆ ਲੋਕ, ਉਹੀ ਇੱਥੇ ਜਿਹੜੇ ਹੈਗਾ ਬਿਜ਼ਨਸ ਦੇ ਵਿੱਚ ਪੈਸਾ ਕਮਾਉਂਦੇ ਹੈਗੇ ਆ। ਤਾਂ ਸੀਨੀਅਰ ਦੀ ਮਦਦ ਦੇ ਨਾਲ ਟੀਮ ਬਣਾਉਣੀ ਸ਼ੁਰੂ ਕੀਤੀ। ਤਾਂ ਹੁਣ ਤੱਕ ਮੈਂ ਇੱਥੋਂ ਜੋ ਅਚੀਵਮੈਂਟਾਂ ਲਈਆਂ ਨੇ, ਮੈਂ ਮੋਟਰਸਾਈਕਲ ਤੋਂ ਕੰਮ ਨੂੰ ਸਟਾਰਟ ਕੀਤਾ ਸੀ, ਹੁਣ ਮੈਂ ਇਸ ਮਹੀਨੇ ਦੇ ਵਿੱਚੋਂ ਨਵੀਂ ਗੱਡੀ ਜਿਹੜੀ ਹੈਗੀ ਹੈ ਡਰਾਈਵ ਕਰ ਰਿਹਾ ਹੈਗਾ। ਹੋਰ ਬਹੁਤ ਸਾਰੇ ਟੂਰ ਲਾਏ ਆ, ਮੈਂ ਗੋਆ ਬਾਈ ਏਅਰ ਟੂਰ ਲਾ ਕੇ ਆਇਆ। ਆਪਦੀ ਟੀਮ ਦੇ ਵਿੱਚੋਂ ਵੀ ਬਹੁਤ ਸਾਰੇ ਦੋਸਤਾਂ ਨੂੰ ਟੂਰ ਲਵਾਏ ਹੈਗੇ ਆ। ਹੋਰ ਬਹੁਤ ਸਾਰੀਆਂ ਅਚੀਵਮੈਂਟਾਂ ਨਾਲ ਮਿਲਦੇ ਰਹਾਂਗੇ। Thank you, ਜੈ ਹਿੰਦ, ਜੈ ਮੇਲਾ।